ਬਾਬਾ ਹਰਭਜਨ ਸਿੰਘ ਵੈਰਾਗਤ ਜੀ ਸਰਵਣ ਕਰਾਇਆ ਕਰਦੇ ਸੀ ਵੀ ਧੰਨ ਬਾਬਾ ਬਸੰਤ ਸਿੰਘ ਜੀ ਜਦੋਂ ਹੱਲੇ ਪਾਕਿਸਤਾਨ ਨਹੀਂ ਸੀ ਬਣਿਆ, ਲਾਹੌਰ ਗਏ ਸੀ। ਲਾਹੌਰ ਤੋਂ ਅੱਗੇ ਕੈਮਲਪੁਰ ਸ਼ਹਿਰ ਬਾਹਰ ਮਹਾਂਪੁਰਸ਼ਾਂ ਕਿਸੇ ਸਰਧਾਵਾਨ ਸ਼ਰਧਾਲੂ ਬਾਬਾ ਜੀ ਦੀ ਮਕਾਨ ਬਾਗ ਦੇ ਵਿੱਚ ਉੱਥੇ ਮਹਾਂਪੁਰਸ਼ਾਂ ਦਾ ਉਤਾਰਾ ਸੀ। ਦੋ ਟਾਈਮ ਦੀਵਾਨ ਸਜਦਾ, ਅੰਮ੍ਰਿਤ ਵੇਲੇ ਸ੍ਰੀ ਆਸਾ ਦੀ ਵਾਰ ਦਾ ਕੀਰਤਨ, ਸੰਧਿਆ ਵੇਲੇ ਰਹਿਰਾਸ ਤੋਂ ਉਪਰੰਤ ਸ਼ਾਮ ਦਾ ਦੀਵਾਨ ਸਜਦਾ। ਸੰਗਤਾਂ ਨੂੰ ਸੇਵਾ ਨਾਲ, ਬਾਣੀ ਨਾਲ, ਨਾਮ ਨਾਲ ਤੇ ਸੇਵਾ ਕਰਨ ਦੀ ਸੇਧ ਮਹਾਂਪੁਰਸ਼ਾਂ ਵੱਲੋਂ ਕਹਿੰਦੇ ਪ੍ਰਾਪਤ ਹੁੰਦੀ। ਮਹਾਂਪੁਰਸ਼ਾਂ ਦਾ ਜਸ ਜਿਹਨੇ ਜਿਹਨੇ ਵੀ ਸੁਣਿਆ, ਉਹ ਵਿਅਕਤੀ ਦਰਸ਼ਨਾਂ ਨੂੰ ਵਾਹੋ ਦਾਹੀ ਆਪਣੇ ਘਰ ਦੇ ਧੰਦਿਆਂ ਨੂੰ ਤਿਆਗ ਕੇ ਜਿੰਨਾ ਵੀ ਸਮਾਂ ਮਿਲੇ ਸਵੇਰ ਨੂੰ ਜਾਂ ਸ਼ਾਮ ਨੂੰ ਜ਼ਰੂਰ ਕੱਢਣਾ। ਇਹ ਮਹਾਂਪੁਰਸ਼ਾਂ ਦੀ ਕਨਸੋ ਇੱਕ ਵਿਅਕਤੀ ਕੈਮਲਪੁਰ ਜੇਲ੍ਹ ਵਿੱਚ ਕੈਦ ਆ, ਉਹਨੇ ਵੀ ਸਰਵਣ ਕੀਤੀ ਵੀ ਪੰਜਾਬ ਵਿੱਚੋਂ ਮਹਾਂਪੁਰਸ਼ ਆਇਓ ਆ, ਧੰਨ ਬਾਬਾ ਬਸੰਤ ਸਿੰਘ ਜੀ। ਉਹਨਾਂ ਦੇ ਦਰਸ਼ਨ ਕਰਨ ਨਾਲ ਕਹਿੰਦੇ ਇੱਕ ਬਹੁਤ ਲਾਭ ਹੁੰਦਾ। ਪਰਉਪਕਾਰੀ ਮਹਾਂਪੁਰਸ਼ ਦਿਆਲੂ ਆ, ਜਿਹਦੇ ਦਰਸ਼ਨ ਕਰਨ ਨਾਲ ਕਹਿੰਦੇ ਜਾਮਾਂ ਦੇ ਦੁੱਖ ਕੱਟੇ ਜਾਂਦੇ ਆ। ਮਨ 'ਚ ਵਿਚਾਰ ਕੀਤਾ, ਆਪਣੇ ਜੇਲ੍ਹ ਅਫਸਰ ਨੂੰ ਕਹਿਣ ਲੱਗਾ ਵੀ ਦੋ ਘੰਟੇ ਦੀ ਛੁੱਟੀ ਮੈਨੂੰ ਦਿੱਤੀ ਜਾਵੇ, ਮੈਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਜਾਣਾ। ਜੇਲਰ ਕਹਿਣ ਲੱਗਾ, ਦੇਖ ਉਮਰ ਕੈਦ ਆ, ਤੂੰ ਦੋ ਘੰਟੇ ਛੁੱਟੀ ਮੰਗਦਾ, ਛੁੱਟੀ ਮੈਂ ਨਹੀਂ ਦੇ ਸਕਦਾ। ਥੋੜ੍ਹਾ ਚਿਰ ਬਾਅਦ ਉਹ ਵਿਅਕਤੀ ਕਹਿਣ ਲੱਗਾ ਜੇਲਰ ਨੂੰ ਵੀ ਜੇ ਤਾਂ ਮੈਨੂੰ ਕਹਿੰਦਾ ਛੁੱਟੀ ਦੇ ਦੇਵੇਂ ਚੰਗਾ, ਤਾਂ ਮੈਂ ਸੰਗਲ ਤੇਰਾ ਤੋੜ ਕੇ, ਕੜੀਆਂ ਤੋੜ ਕੇ ਮੈਂ ਚਲੇ ਜਾਣਾ, ਜਾਣਾ ਮੈਂ ਹੈਗਾ, ਮੈਂ ਦੋ ਘੰਟੇ ਵਿੱਚ ਵਿੱਚ ਮੈਂ ਆ ਜਾਊਂਗਾ। ਉਹ ਜੇਲਰ ਜਿਹਨੇ ਉਸ ਗੁਰਸਿੱਖ ਦੀ ਵਿਥਿਆ ਸੁਣੀ, ਉਹਨੇ ਇਹ ਵੀ ਸੁਣਿਆ ਸੀ, ਕਹਿੰਦੇ ਵੀ ਜਿਹੜੇ ਗੁਰਸਿੱਖ ਆ ਬਾਣੀ ਪੜ੍ਹਨ ਵਾਲੇ, ਕਹਿੰਦੇ ਆਪਣੇ ਬਚਨ ਦੇ ਉਹ ਪੂਰੇ ਹੁੰਦੇ, ਜਿਹੜਾ ਬਚਨ ਕਰਨ ਉਹ ਤੋਂ ਫਿਰਦੇ ਨਹੀਂ, ਘਟਦੇ ਨਹੀਂ। ਇਹ ਦੋ ਘੰਟੇ ਛੁੱਟੀ ਮੰਗਦਾ, ਜੇ ਛੁੱਟੀ ਦੇ ਦਈਏ ਤੇ ਆਪੇ ਆ ਜਾਊਗਾ। ਉਹਦੇ ਮਨ ਵਿੱਚ ਵੀ ਨਿਮਰਤਾ ਆਈ, ਉਹਨੇ ਗੁਰਸਿੱਖ ਨੂੰ ਦੋ ਘੰਟੇ ਛੁੱਟੀ ਦੇ ਦਿੱਤੀ। ਬਾਗ ਵਿੱਚ ਜਾ ਕੇ ਉਸ ਗੁਰਸਿੱਖ ਨੇ ਮਹਾਂਪੁਰਸ਼ਾਂ ਦਾ ਕਿਤੇ ਦਰਸ਼ਨ ਕੀਤੇ। ਬਰਕਤ ਜੀ ਸੁਣਾਉਂਦੇ ਹੁੰਦੇ ਸੀ। ਮਹਾਂਪੁਰਸ਼ਾਂ ਨੇ ਬਚਨ ਕੀਤਾ, ਕਿੱਥੋਂ ਆਏ ਸਰਦਾਰ ਜੀ? ਉਹਨੇ ਦੱਸਿਆ ਜੀ ਮੈਂ ਜੇਲ੍ਹ ਵਿੱਚੋਂ ਆਇਆ। ਕਹਿੰਦੇ ਕਿੰਨੇ ਸਮੇਂ ਲਈ? ਕਹਿੰਦੇ ਦੋ ਘੰਟੇ ਲਈ ਛੁੱਟੀ ਲੈ ਕੇ ਆਇਆ। ਬੈਠੇ ਬਚਨ ਬਿਲਾਸ ਹੋਏ, ਦਰਸ਼ਨ ਕੀਤੇ। ਦੋ ਘੰਟੇ ਸਮਾਂ ਹੋਣ ਤੋਂ ਹਲੇ ਇੱਕ ਵੀਹ ਮਿੰਟ ਪਹਿਲਾਂ ਅਸੀਂ ਰਹਿੰਦੇ। ਕਹਿੰਦੇ ਧੰਨ ਬਾਬਾ ਬਸੰਤ ਸਿੰਘ ਜੀ ਕਹਿਣ ਲੱਗੇ ਵੀ ਤੇਰਾ ਸਮਾਂ ਹੋ ਗਿਆ, ਤੂੰ ਸਮੇਂ ਦੇ ਵਿੱਚ ਤੈਨੂੰ ਜਾਣਾ ਚਾਹੀਦਾ, ਦੋ ਘੰਟੇ ਬਚਨ ਕਰਕੇ ਆਇਆ, ਦਸ ਮਿੰਟ ਜਾਣ ਨੂੰ ਵੀ ਲੱਗਣੇ, ਤੂੰ ਚਲੇ ਜਾ। ਨਮਸਕਾਰ ਕੀਤੀ, ਮਹਾਂਪੁਰਸ਼ਾਂ ਚਰਨੀ ਹੱਥ ਲਾਇਆ।
ਅਰਦਾਸ ਕੀਤੀ ਮਨ ਵਿੱਚ ਵੀ ਵੀ ਕਿਰਪਾ ਕਰੋ, ਸੇਵਾ ਤੇ ਸਿਮਰ ਦੀ ਦਾਤ, ਨਾਮ ਦੀ ਦਾਤ ਬਖਸ਼ਿਸ਼ ਕਰੋ, ਰੱਖੋ ਇਹਨੇ ਜਿੱਥੇ ਆਪ ਦੀ ਮੌਜ ਆ। ਗੁਰੂ ਕੀ ਸੰਗਤ, ਥੋੜ੍ਹੇ ਦਿਨ ਮਹਾਂਪੁਰਸ਼ ਉੱਥੇ ਅਟਕੇ ਵਾਪਸ ਆ ਗਏ। ਲਾਹੌਰੋਂ ਗੱਡੀ ਚੜ੍ਹਨਾ ਸੀ, ਉਹ ਜਿਹੜਾ ਪੁਰਾਣੀ ਜੇਲ੍ਹ ਵਿੱਚ ਸੀਗਾ ਉਹਦੀ ਕਹਿੰਦੇ ਹਿਸਾਬ ਹੋਣ ਲੱਗ ਪਿਆ ਵੀ ਕਿੰਨਾ ਸਮਾਂ ਇਹਨੂੰ ਹੋ ਗਿਆ ਇੱਥੇ ਕੈਦ ਕੱਟ ਰਹੇ ਨੂੰ। ਜਿਹਦੀ ਕੋਈ ਉਮਰ ਦੀ ਕੈਦ ਸੀ, ਹਿਸਾਬ ਕੀਤਾ, ਕਹਿੰਦੇ ਵੀ ਤੇਰੇ ਦਸ ਦਿਨ ਦੇ ਜ਼ਿਆਦਾ ਹੋ ਗਏ ਇਹਦੇ। ਜੇਲ੍ਹ ਕਹਿੰਦਾ ਆਪਾਂ ਫਸ ਜਾਵਾਂਗੇ, ਹਨੇਰੇ ਹੋਏ ਨੂੰ ਕਹਿੰਦੇ ਬੂਹਾ ਖੋਲ੍ਹ ਦਿਓ, ਕੱਢ ਦਿਓ ਇੱਥੋਂ। ਉਹਨੇ ਉਹਨੂੰ ਛੁੱਟੀ ਦੇ ਦਿੱਤੀ, ਉਹ ਬਾਹਰ ਨਿਕਲ ਆਇਆ ਜੇਲ੍ਹ ਚੋਂ। ਸੋਚਿਆ ਵੀ ਹੁਣ ਪੰਜਾਬ ਨੂੰ ਚਲੇ ਚੱਲਦੇ ਆ। ਲਾਹੌਰ ਸਟੇਸ਼ਨ ਤੇ ਆ ਗਿਆ। ਜਿਸ ਡੱਬੇ ਵਿੱਚ ਧੰਨ ਬਾਬਾ ਬਸੰਤ ਸਿੰਘ ਜੀ ਬੈਠੇ ਸੀ, ਸਜੇ ਹੋਏ ਸੀ, ਸੰਤ ਬਾਬਾ ਗਿਆਨ ਸਿੰਘ ਜੀ ਵੀ ਨਾਲ ਸੀ, ਹੋਰ ਵੀ ਦੋ ਚਾਰ ਸਿੰਘ ਨਾਲ ਸੀ। ਜਿਸਲੇ ਉਹ ਜੇਲਰ ਜੇਲ੍ਹ ਜਿਹੜਾ ਜੇਲ੍ਹ ਕੱਟ ਕੇ ਆਇਆ ਸੀ, ਦਰਵਾਜ਼ਾ ਖੋਲ੍ਹਿਆ, ਅੱਗੇ ਮਹਾਂਪੁਰਸ਼ਾਂ ਨੂੰ ਦੇਖ ਕੇ ਹੱਥ ਜੋੜ ਕੇ ਨਮਸਕਾਰ ਕੀਤੀ। ਮਨ 'ਚ ਬਹੁਤ ਖੁਸ਼ੀ ਵੀ ਹੋਈ, ਨਮਸਕਾਰ ਕੀਤੀ ਤੇ ਬੇਨਤੀ ਕਰਦਾ ਵੀ ਮਹਾਰਾਜ ਮੈਂ ਆਪ ਜੀ ਦੇ ਇਹ ਦਰਵਾਜ਼ੇ ਮੂਹਰੇ ਕਹਿੰਦੇ ਪਹਿਰਾ ਦਊਂਗਾ, ਆਪ ਮੌਜ ਨਾਲ ਬਾਣੀ ਪੜ੍ਹੋ। ਜਿਹੜਾ ਵੀ ਕੋਈ ਮੁਸਲਮਾਨ ਜਾਂ ਕੋਈ ਹੋਰ ਵਿਅਕਤੀ ਆਵੇ, ਕਹਿੰਦਾ ਵੀ ਇੱਥੇ ਮੇਰੇ ਪੀਰ ਜੀ ਬੈਠੇ ਆ, ਇਸ ਇੱਥੇ ਕਿਤੇ ਤੁਸੀਂ ਜਾ ਨਹੀਂ ਸਕਦੇ। ਲਾਹੌਰ ਤੋਂ ਅੱਗੇ ਆਣ ਕੇ ਜਿੱਥੇ ਉਤਰਨਾ ਸੀ ਉਹਨੇ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ, ਵਾਪਸ ਚਲੇ ਗਿਆ ਆਪਣੇ ਆਪਣੇ ਰਿਹਾਇਸ਼, ਆਪਣੇ ਨਗਰ, ਆਪਣੇ ਪਰਿਵਾਰ ਵਿੱਚ। ਤੇ ਬਾਣੀ ਵਿੱਚ ਮਹਾਰਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਿਰਪਾ ਕਰਦੇ, ਟੂਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ, ਜੋ ਰਾਤੇ ਰੰਗ ਏਕੇ ਨਾਨਕ ਗੂੜਾ ਰੰਗ। ਮਹਾਂਪੁਰਸ਼ਾਂ ਦੇ ਦਰਸ਼ਨਾਂ ਦਾ ਇਹ ਕਹਿੰਦੇ ਉਹਨੂੰ ਸੁਭਾਗ ਪ੍ਰਾਪਤ ਹੋਇਆ, ਇਹਦੀ ਜੇਲ੍ਹ ਕੱਟੀ ਗਈ।